ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਅਭਿਸ਼ੇਕ ਹੰਸ, ਜਨਮ ਸਥਾਨ ਹੈ ਜੀ ਬਰਨਾਲਾ ਤੇ ਕਾਸਟ ਇਹਨਾਂ ਦੀ ਸਾਰਸਵਤ ਬ੍ਰਾਹਮਣ ਹਿੰਦੂ। ਉਮਰ ਹੈ ਜੀ ਸੱਤ ਇੱਕ ਉੱਨੀ ਸੌ ਨੜਿਨਵੇਂ ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਇੱਕ ਵੱਜ ਕੇ ਚਾਲੀ ਮਿੰਟ ਪੀਐਮ ਦਾ ਸਮਾਂ। ਕੱਦ ਹੈ ਜੀ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ tool and die diploma four years and two year diploma in Canada ਤੋਂ। Private pilot licence exam is clear ਹੈ ਜੀ ਮੁੰਡੇ ਦਾ। ਕੰਮ ਕਾਰ ਹੈ ਜੀ flight dispatcher is Sunwing Airlines company, Canada ਦੇ ਵਿੱਚ ਮੁੰਡਾ ਕੰਮ ਕਰ ਰਿਹਾ ਤੇ ਇਨਕਮ ਹੈ ਜੀ ਚਾਰ ਲੱਖ ਰੁਪਈਆ ਮੰਥਲੀ। ਪਿਤਾ ਦਾ ਨਾਮ ਹੈ ਜੀ ਬਿਮਲ ਕੁਮਾਰ, ਐਕਸਪਾਇਰਡ ਨੇ, ਸਾਇੰਸ ਮਾਸਟਰ ਸੀ ਤੇ ਮਾਤਾ ਸ਼੍ਰੀਮਤੀ ਸਰਬਜੀਤ ਮੈਥਮੈਟਿਕਸ ਲੈਕਚਰਰ ਨੇ ਜੀ, ਵਾਈਸ ਪ੍ਰਿੰਸੀਪਲ ਮਲੇਰਕੋਟਲਾ ਦੇ ਵਿੱਚ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਜੀ ਕੌਰ, ਪਤਾ ਰਾਮਪੁਰਾ ਫੂਲ, ਬਠਿੰਡਾ ਏਰੀਆ। ਉਮਰ ਹੈ ਜੀ ਚਾਰ ਚਾਰ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਗੋਤ ਹੈ ਜੀ ਰਾਮਗੜ੍ਹੀਆ ਤੇ ਖੋਖਰ ਭਾਈ ਕੇ ਤੇ ਨਾਨਕੇ ਦਾ ਗੋਤ ਹੈ ਜੀ ਘਟੋੜੇ। ਕੱਦ ਹੈ ਜੀ ਪੰਜ ਫੁੱਟ ਤਿੰਨ ਇੰਚ ਦੀ ਹਾਈਟ ਹੈ। ਪੜ੍ਹਾਈ ਲੜਕੀ ਨੇ ਕਰੀ ਹੈ ਜੀ B A, M A, B Ed, M Ed ਤੇ ਪਿਤਾ ਇਹਨਾਂ ਦੇ ਰਿਟਾਇਰ ਟੀਚਰ ਨੇ ਜੀ। ਭਰਾ ਇੱਕ ਹੈ ਜੀ ਲੜਕੀ ਦਾ, ਇਨਟ ਸੈਕਟਰ ਇੰਜੀਨੀਅਰ ਦੀ ਜੌਬ ਕਰ ਰਿਹਾ। ਸਾਰਾ ਪਰਿਵਾਰ ਵੈਸ਼ਨੋ ਹੈ ਜੀ। ਇਹਨਾਂ ਦੀ ਮੰਗ ਹੈ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਸ਼ਾਕਾਹਾਰੀ ਹੋਵੇ, ਚੰਗੀ ਨੌਕਰੀ ਜਾਂ ਵਧੀਆ ਜ਼ਮੀਨ ਜਾਇਦਾਦ ਵਾਲਾ ਹੋਵੇ ਜਾਂ ਫਿਰ ਐਨ ਆਰ ਆਈ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਦਿੱਲੀ ਤੋਂ। ਕਾਸਟ ਹੈ ਜੀ ਖੱਤਰੀ ਤੇ ਉਮਰ ਹੈ ਇੱਕੀ ਦਸ ਉੱਨੀ ਸੌ ਉਨਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ ਤੇ ਜਨਮ ਦਾ ਟਾਈਮ ਹੈ ਤਿੰਨ ਵੱਜ ਕੇ ਦੋ ਮਿੰਟ ਏ ਐਮ ਦਾ ਸਮਾਂ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ BCom and two year diploma. ਕੰਮ ਕਾਰ ਹੈ ਜੀ ਹੋਲਸੇਲ ਦਾ ਬਿਜ਼ਨਸ ਆਪਣਾ ਫਰੂਟਸ ਐਂਡ ਵੈਜੀਟੇਬਲ ਦਾ ਤੇ ਇਨਕਮ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਮੰਥਲੀ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਨੰਬਰ ਦਿੱਤਾ ਗਿਆ ਜੀ ਫੈਮਿਲੀ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਨਮੋਲ ਸੇਠੀ, ਪਤਾ ਸਮਰਾਲਾ ਏਰੀਆ। ਕਾਸਟ ਹੈ ਜੀ ਅਰੋੜਾ ਖੱਤਰੀ, ਪਿਤਾ ਦਾ ਨਾਮ ਹੈ ਸੁਖਵਿੰਦਰਪਾਲ ਸਿੰਘ, ਮਾਤਾ ਮੰਜੂ ਸੇਠੀ। ਉਮਰ ਹੈ ਜੀ ਮੁੰਡੇ ਦੀ ਉਨੱਤੀ ਇੱਕ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਜੀ ਅੱਠ ਵੱਜ ਕੇ ਵੀਹ ਮਿੰਟ ਏ ਐਮ ਦਾ ਸਮਾਂ। ਬਰਥ ਪਲੇਸ ਹੈ ਜੀ ਖੰਨਾ ਤੇ ਮੁੰਡਾ ਮੰਗਲੀਕ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ complete general business Fleming College Ontario ਤੋਂ ਤੇ ਕੰਮ ਕਰ ਹੈ ਜੀ ਕੈਨੇਡਾ। ਮੁੰਡਾ ਪੀਆਰ ਹੈ, ਲਾਇਸੈਂਸਡ ਇੰਸ਼ੋਰੈਂਸ ਬ੍ਰੋਕਰ ਹੈ। Worked at C I B C Bank as a financial service representative. ਕੱਦ ਹੈ ਜੀ ਪੰਜ ਫੁੱਟ ਦਸ ਇੰਚ, ਭੈਣਾਂ ਦੋ ਮੈਰਿਡ ਕੈਨੇਡਾ ਦੇ ਵਿੱਚ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਮਾਨਸਾ। ਜਨਮ ਹੈ ਜੀ ਉੱਨੀ ਸੌ ਨੱਬੇ ਦਾ ਤੇ ਕੱਦ ਹੈ ਪੰਜ ਫੁੱਟ ਚਾਰ ਇੰਚ। ਗੋਤ ਹੈ ਜੀ ਲੜਕੀ ਦਾ ਮਾਨਸ਼ਾਹੀਆ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ ਜੀ ਐਨ ਐਮ। ਪੰਜ ਸਾਲ ਦਾ ਤਜਰਬਾ ਜੀ, ਬੀ ਐਸ ਸੀ ਦੇ ਦੂਜੇ ਸਾਲ ਦੇ ਪੇਪਰ ਦੇਣੇ ਨੇ। ਇੱਕ ਭਰਾ ਮੈਰਿਡ ਹੈ ਜੀ, ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ, ਕਾਸਟ ਜੱਟ ਸਿੱਖ ਹੈ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਵਧੀਆ ਖਾਨਦਾਨੀ ਪਰਿਵਾਰ ਹੈ, ਲੜਕੀ ਸੋਹਣੀ ਸੁਨੱਖੀ ਹੈ, ਰੰਗ ਸਾਫ਼ ਹੈ ਜੀ ਲੜਕੀ ਦਾ। ਇਹਨਾਂ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਪੀਆਰ ਹੋਵੇ, ਨਸ਼ੇ ਤੋਂ ਰਹਿਤ ਹੋਵੇ ਤੇ ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਜਿੰਦਰ ਸਿੰਘ, ਕਾਸਟ ਜੱਟ ਸਿੱਖ ਤੇ ਕੱਦ ਹੈ ਜੀ ਪੰਜ ਫੁੱਟ ਨੌਂ ਇੰਚ ਦੀ ਹਾਈਟ ਹੈ। ਉਮਰ ਹੈ ਜੀ ਮੁੰਡੇ ਦੀ ਪੱਚੀ ਸਾਲ ਤੇ ਪੜ੍ਹਾਈ ਅੱਠ ਪਾਸ ਕਰੀ ਹੈ। ਜ਼ਮੀਨ ਹੈ ਜੀ ਢਾਈ ਕਿੱਲੇ। ਪਰਿਵਾਰ ਦੇ ਵਿੱਚ ਮਾਤਾ ਪਿਤਾ ਨੇ, ਇੱਕ ਵੱਡਾ ਭਰਾ ਮੈਰਿਡ ਹੈ ਜੀ। ਲੜਕਾ ਰਿਫਾਈਨਰੀ ਦੇ ਵਿੱਚ ਕੰਮ ਕਰਦਾ ਹੈ ਜੀ ਤੇ ਜੇਸੀਬੀ ਚਲਾ ਰਿਹਾ ਕੰਪਨੀ ਦੇ ਵਿੱਚ। ਤੀਹ ਹਜ਼ਾਰ ਰੁਪਈਆ ਤਨਖਾਹ ਜੀ ਮੰਥਲੀ। ਨਸ਼ੇ ਪੱਤੇ ਤੋਂ ਰਹਿਤ ਹੈ ਜੀ ਮੁੰਡਾ, ਸੋਹਣਾ ਸੁਨੱਖਾ, ਪੱਗ ਬੰਨ੍ਹਦਾ। ਪਿੰਡ ਹੈ ਇਹਨਾਂ ਦਾ ਜੈ ਸਿੰਘ ਰਾਮ ਵਾਲਾ ਜੀ, ਜ਼ਿਲ੍ਹਾ ਬਠਿੰਡਾ। ਇਹਨਾਂ ਨੂੰ ਲੜਕੀ ਘਰੇਲੂ ਚਾਹੀਦੀ ਹੈ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰਕੇ ਤੁਸੀਂ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਮਨਦੀਪ ਸਿੰਘ, ਪਤਾ ਕੰਡੋਲਾ ਕਲਾਂ, ਨੂਰ ਮਹਿਲ, ਜਲੰਧਰ ਤੋਂ। ਪਿਤਾ ਗੁਰਨਾਮ ਸਿੰਘ ਨੇ ਜੀ। ਉਮਰ ਹੈ ਅੱਠ ਛੇ ਉੱਨੀ ਸੌ ਉਣਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ। ਗੋਤ ਹੈ ਜੀ ਇਹਨਾਂ ਦਾ ਗਰੇਵਾਲ ਬੈਂਸ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਬੀਐਡ, ਐਮਫਿਲ। ਕੰਮ ਕਰੇ ਜੀ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਆ। ਪਿਤਾ ਇਹਨਾਂ ਦੇ ਕੈਸ਼ੀਅਰ ਰਿਟਾਇਰ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਤੇ ਪਰਿਵਾਰ ਕੈਨੇਡਾ ਪੀਆਰ ਹੋਵੇ, ਵਿਆਹ ਇਹਨਾਂ ਨੇ ਕੈਨੇਡਾ ਦੇ ਵਿੱਚ ਕਰਨਾ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਖਵਿੰਦਰ ਸਿੰਘ, ਪਤਾ ਲੁਧਿਆਣਾ ਏਰੀਆ। ਪਿਤਾ ਅਮਰਜੀਤ ਸਿੰਘ ਤੇ ਮਾਤਾ ਹਰਜੀਤ ਕੌਰ। ਉਮਰ ਹੈ ਜੀ ਉਨੱਤੀ ਤਿੰਨ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਲੜਕੇ ਦਾ। ਕਾਸਟ ਹੈ ਜੀ ਅਰੋੜਾ ਤੇ ਕੱਦ ਹੈ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਟੈਕ ਮਕੈਨੀਕਲ। ਭਰਾ ਇਹਨਾਂ ਦਾ ਇੱਕ ਹੈ ਜੀ। ਕੰਮ ਕਾਰ ਹੈ ਚਾਰ ਹੋਲਸੇਲ ਕਲੋਥਸ ਦੀ ਸ਼ਾਪ ਹੈ ਇਹਨਾਂ ਦੀ ਤੇ ਵਧੀਆ ਕੋਠੀ ਹੈ ਜੀ। ਮੰਥਲੀ ਇਨਕਮ ਸੱਠ ਹਜ਼ਾਰ ਰੁਪਈਆ। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਹੋਵੇ, ਪੜ੍ਹੀ ਲਿਖੀ ਹੋਵੇ। ਨੰਬਰ ਦਿੱਤਾ ਗਿਆ ਜੀ ਫੈਮਿਲੀ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਖਜੀਤ ਸਿੰਘ, ਪਤਾ ਜਗਤਪੁਰ ਫਿਲੌਰ ਏਰੀਆ। ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਤੇਈ ਦੋ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ ਮੁੰਡੇ ਦਾ ਪੰਜ ਫੁੱਟ ਚਾਰ ਇੰਚ, ਗੋਤ ਹੈ ਜੋਹਲ। ਪੜ੍ਹਾਈ ਅੱਠ ਪਾਸ ਕਰੀ ਹੈ ਜੀ। ਭੈਣ ਇੱਕ ਕੈਨੇਡਾ ਦੇ ਵਿੱਚ ਹੈ, ਭਰਾ ਇੱਕ ਪੁਰਤਗਾਲ ਦੇ ਵਿੱਚ ਹੈ ਜੀ। ਇਹਨਾਂ ਦੀ ਮੰਗ ਹੈ ਕੁੜੀ ਵਧੀਆ ਹੋਵੇ, ਸੋਹਣੀ ਸੁਨੱਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਜੀਤ ਸਿੰਘ, ਪਤਾ ਗਾਜ਼ੀਆਬਾਦ। ਪਿਤਾ ਦਾ ਨਾਮ ਹੈ ਰਜਿੰਦਰਾ ਸਿੰਘ, ਗੋਤ ਹੈ ਜੀ ਧੰਜਾਲ ਤੇ ਰਾਘੋ। ਭੈਣ ਇੱਕ ਹੈ ਜੀ, ਭਰਾ ਇੱਕ ਮੈਰਿਡ ਹੈ। ਉਮਰ ਹੈ ਮੁੰਡੇ ਦੀ ਸਤਾਰਾਂ ਛੇ ਉੱਨੀ ਸੌ ਬਾਨਵੇਂ ਦੀ ਡੇਟ ਆਫ ਬਰਥ ਹੈ ਜੀ। ਬਾਰਾਂ ਵੱਜ ਕੇ ਏ ਐਮ ਦਿੱਲੀ ਦਾ ਟਾਈਮ ਹੈ ਜੀ ਜਨਮ ਦਾ। ਕੱਦ ਹੈ ਜੀ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ। ਪੜ੍ਹਾਈ ਕਰੀ ਹੋਈ ਹੈ ਜੀ ਮੁੰਡੇ ਨੇ ਬੀ ਐਸ ਸੀ ਐਨੀਮੇਸ਼ਨ ਤੇ ਕੰਮਕਾਰ ਹੈ ਜੀ ਵੈਬ ਡਿਵੈਲਪਮੈਂਟ ਡਿਜ਼ਾਈਨਿੰਗ ਦਾ ਕੰਮ ਕਰਦਾ ਹੈ। ਵਧੀਆ ਘਰ ਪਰਿਵਾਰ ਹੈ ਜੀ, ਵਧੀਆ ਆਮਦਨ ਹੈ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਮਿਤ ਕੁਮਾਰ, ਪਤਾ ਗੋਪਾਲ ਕਲੋਨੀ, ਪਟਿਆਲਾ। ਪੜ੍ਹਾਈ ਮੁੰਡੇ ਨੇ ਕਰੀ ਹੈ ਜੀ ਦਸ ਪਾਸ ਤੇ ਕਾਸਟ ਹੈ ਬਾਣੀਏ। ਕੱਦ ਹੈ ਜੀ ਪੰਜ ਫੁੱਟ ਦੀ ਹਾਈਟ ਹੈ, ਭੈਣ ਇੱਕ ਹੈ, ਪਿਤਾ ਐਕਸਪਾਇਰ ਨੇ ਜੀ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ ਕੰਮ ਕਾਰ ਹੈ ਜੀ ਮੁੰਡਾ ਕੱਪੜਿਆਂ ਵਾਲੀ ਦੁਕਾਨ ਤੇ ਨੌਕਰੀ ਕਰਦਾ ਹੈ। ਇਹਨਾਂ ਦੀ ਮੰਗ ਹੈ ਕੁੜੀ ਘਰੇਲੂ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ ਨੇ। ਤੁਹਾਨੂੰ ਜਿਹੜਾ ਵੀ ਰਿਸ਼ਤਾ ਸਹੀ ਲੱਗਦਾ, ਪਰਿਵਾਰ ਨਾਲ ਡਾਇਰੈਕਟ ਗੱਲ ਕਰਕੇ ਤੁਸੀਂ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛਗਿੱਛ ਕਰੋ ਤੇ ਆਪਣੀ ਜ਼ਿੰਮੇਵਾਰੀ ਤੇ ਰਿਸ਼ਤਾ ਕਰੋ ਜੀ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਦੇਣ ਦਾ ਹੁੰਦਾ ਹੈ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।